ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਪਲੇਨ ਸੂਟ ਤੇ ਐਮਬ੍ਰੋਇਡਰੀ, ਤੇ ਇਹ ਪਲੇਨ ਸੂਟ ਤੇ ਐਮਬ੍ਰੋਇਡਰੀ ਕਰਵਾਈ ਹੈ। ਇਸ ਨੈਕ ਬਣਾਇਆ, ਇਸ ਸਲੀਵਸ ਤੇ ਵਰਕ ਹੈ ਜੀ। ਬਹੁਤ ਹੀ ਪਿਆਰਾ ਮਸ਼ੀਨ ਵਰਕ ਕਰਵਾਇਆ ਹੈ। ਇਸ ਦੀ ਬਾਟਮ ਤੇ ਵਰਕ ਹੈ ਜੀ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ। ਇਸ ਦੇ ਗਲੇ ਤੇ ਔਰ ਸਲਿਟਸ ਤੇ ਪਾਈਪਿੰਗ ਦਿੱਤੀ ਹੋਈ ਹੈ ਜੀ। ਇਸ ਦੇ ਨਾਲ ਦੁਪੱਟਾ ਤਿਆਰ ਕੀਤਾ ਹੈ ਜੀ। ਇਸ ਦੁਪੱਟੇ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਸੂਟ ਦੇ ਨਾਲ ਦੀ। ਇਹਨਾਂ ਇਹ ਸੂਟ ਤੁਸੀਂ ਤਿਆਰ ਕਰਵਾਉਣਾ ਹੈ, ਕਿਸੇ ਵੀ ਕਲਰ 'ਚ ਤਿਆਰ ਕਰਵਾ ਸਕਦੇ ਹੋ ਜੀ। ਸਾਡੇ ਕੋਲ ਇਹ ਪਲੇਨ ਕਲਰਸ ਨੇ। ਇਹ ਗਾਜਰੀ ਕਲਰ ਹੈ, ਇਹ ਬਰਾਊਨ ਕਲਰ ਹੈ, ਇਹ ਗ੍ਰੀਨ 'ਚ ਥੋੜ੍ਹਾ ਲਾਈਟ ਕਲਰ ਹੈ, ਇਹ ਯੈਲੋ ਹੈ। ਇਹਨੂੰ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਕਿਸੇ ਵੀ ਕਲਰ 'ਚ ਸੂਟ ਤਿਆਰ ਕਰਵਾ ਸਕਦੇ ਹੋ। ਕਿਸੇ ਵੀ ਕਲਰ ਕੰਬੀਨੇਸ਼ਨ 'ਚ ਸੂਟ ਬਹੁਤ ਪਿਆਰਾ ਤਿਆਰ ਹੋਏਗਾ ਜੀ। ਇਹ ਜਾਮਨੀ 'ਚ ਲਾਈਟ ਜਿਹਾ ਕਲਰ ਹੈ। ਤੇ ਇਹਨਾਂ 'ਚੋਂ ਕੋਈ ਵੀ ਕਲਰ ਦਾ ਤੁਸੀਂ ਸੂਟ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਉਸ ਦੀ ਪਿਕ ਸੈਂਡ ਕਰਕੇ ਸਾਡੇ WhatsApp number 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ ਤੁਸੀਂ ਕੋਈ ਆਪਣੇ ਵੱਲੋਂ ਵੀ ਐਮਬ੍ਰੋਇਡਰੀ ਦਾ ਕੋਈ ਵੀ ਡਿਜ਼ਾਈਨ ਦੇ ਕੇ ਵੀ ਇਹਨਾਂ ਕਲਰ 'ਚ ਸੂਟ ਤਿਆਰ ਕਰਵਾ ਸਕਦੇ ਹੋ। ਤੇ ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.